ਮਿੱਤਰੋ, let me show you the best thing of my job. Balle, there we go. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਹੋਰ ਨਵੇਂ Vlog ਦੇ ਵਿੱਚ। ਤੇ Vlog ਇਹਨਾਂ ਦਾ ਕਿਉਂ ਨਹੀਂ ਆਇਆ ਹੈਗਾ ਕਾਰਨ ਆਪਣੇ ਤੋਂ। ਤੇ ਆ ਵੀ Vlog ਥੋੜਾ ਸਪੈਸ਼ਲ ਹੋਣ ਵਾਲਾ। ਇਹ ਬੇਸਿਕਲੀ Vlog ਮੇਰਾ ਉਹਨਾਂ ਮੇਰੇ ਵੀਰਾਂ ਦੇ ਉੱਤੇ ਆ ਜਿਹੜੇ ਮੈਨੂੰ ਕਹਿੰਦੇ ਆ, ਭਰਾ ਤੂੰ America ਚਲ ਗਿਆ, ਤੇਰੇ ਨਜ਼ਾਰੇ ਆ, ਤੇਰੇ ਨਜ਼ਾਰੇ ਆ। ਮੂੰਹ ਚੈੱਕ ਕਰੋ ਮਾੜਾ ਜਿਹਾ, ਇਹ ਹੈਗਾ ਨਜ਼ਾਰੇ ਵਾਲਾ, ਇਹ ਨਜ਼ਾਰੇ ਵਾਲੇ ਹਾਲਾਤ। ਕੋਈ ਨਹੀਂ, ਨਜ਼ਾਰੇ ਹੈਗੇ, ਤੁਹਾਨੂੰ ਦਿਖਾਉਂਦੇ ਆ Vlog. ਬੇਸਿਕਲੀ ਹੋਰ ਕੋਈ ਕੰਸੈਪਟ ਹੈ ਨਹੀਂ ਸੀ ਤੇ ਮੈਂ ਕਿਹਾ ਚੱਲ ਜਿਹੜੇ ਮੇਰੇ ਵੀਰ ਕਹਿੰਦੇ America ਨਜ਼ਾਰੇ, America ਨਜ਼ਾਰੇ ਆ, ਚੱਲ ਮੈਂ ਕਿਹਾ ਭਰਾਵਾਂ ਨੂੰ ਦਿਖਾ ਦਈਏ America ਸੱਚੀ ਨਜ਼ਾਰੇ ਆ। ਤੋ America ਆ ਕੇ ਇੰਗਲਿਸ਼ ਕੀ ਆਉਣੀ ਸੀ, ਹਿੰਦੀ ਜ਼ਿਆਦਾ ਆਉਣ ਲੱਗ ਪਈ। ਕੋਈ ਨਹੀਂ, ਕੋਈ ਨਹੀਂ, ਦਿਖਾਉਂਦੇ ਆ ਤੁਹਾਨੂੰ ਤੇ ਨਜ਼ਾਰੇ ਦਿਖਾਉਣਾ ਤੁਹਾਨੂੰ America, ਟੈਨਸ਼ਨ ਨਾ ਲਓ। ਚਲੋ ਦਿਖਾਉਣਾ ਨਜ਼ਾਰੇ। ਤੁਸੀਂ ਕਹਿੰਦੇ ਸੀ ਨਾ America ਨਜ਼ਾਰੇ ਆ, ਤੁਸੀਂ ਫਸਾਇਆ ਮੈਨੂੰ ਇੱਥੇ। ਸਾਲਾ ਮੈਨੂੰ ਇੱਥੇ ਆ ਕੇ ਪਤਾ ਲੱਗਾ ਵੀ ਆਈਫੋਨ ਲੈਣੀ ਸੌਖੀ ਚੀਜ਼ ਨਹੀਂ। ਚਲੋ ਦਿਖਾਉਂਦੇ ਤੁਹਾਨੂੰ ਨਜ਼ਾਰੇ America ਦੇ। ਲਓ ਵੀ ਨਜ਼ਾਰੇ ਸ਼ੁਰੂ। ਬਾਕੀ America ਜਿਹੜੇ ਮੇਰੇ ਵੀਰ ਨੇ ਆਉਣਾ ਹੈ ਨਾ, ਜ਼ਰੂਰ ਆਇਓ, ਇੱਕ ਗਲਤੀ ਨਾ ਕਰਿਓ ਜਿਹੜੀ ਮੈਂ ਕੀਤੀ। ਇਹ ਨਾ ਸੋਚੋ America ਨਜ਼ਾਰੇ ਆ, ਨਜ਼ਾਰੇ ਆ। America ਧੱਕੇ ਬਹੁਤ ਜ਼ਿਆਦੇ ਆ। ਸਤਿ ਸ਼੍ਰੀ ਅਕਾਲ ਉਸਤਾਦ ਜੀ। ਉਸਤਾਦ ਹੋਣਾਂ ਨੇ ਮੂੰਹ ਫੇਰ ਲਿਆ। ਚਲੋ ਹੁਣ ਕਰਦੇ ਸ਼ੁਰੂ, ਦਿਖਾਉਂਦੇ ਤੁਹਾਨੂੰ ਨਜ਼ਾਰੇ। ਬਾਕੀ ਆ ਚੈੱਕ ਕਰੋ, ਇੱਥੋਂ ਥੋੜਾ ਕੁ ਅੰਦਾਜ਼ਾ ਸ਼ਾਇਦ ਤੁਹਾਨੂੰ ਹੋ ਜਾਵੇ ਵੀ ਕਿੰਨੇ ਕੁ ਨਜ਼ਾਰੇ ਆ ਇੱਥੇ। ਪਹੁੰਚਦਾ, ਦਿਖਾਉਣਾ ਤੁਹਾਨੂੰ ਨਜ਼ਾਰੇ, ਵਾਧੂ ਨਜ਼ਾਰੇ ਆ। ਲਓ ਵੀ ਮਿੱਤਰੋ, ਮੇਰੇ ਤਾਂ ਨਜ਼ਾਰੇ ਸ਼ੁਰੂ ਹੋ ਗਏ। ਚੈੱਕ ਕਰੋ, ਕਰਤਾ ਤਿੰਨ ਆਪਾਂ ਸਟਾਰਟ। ਦੇਖੋ, ਦਿਖਾਉਂਦੇ ਤੁਹਾਨੂੰ ਨਜ਼ਾਰਾ America ਦਾ। ਓਏ ਹੋਏ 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 ਹੋਏ, ਇੰਨਾ ਕੁ ਤਿਆਰ ਕਰਨਾ ਆਪਾਂ। ਉਹ ਬੜਾ ਭਾਰਾ ਯਾਰ, ਕਿੱਥੇ ਰੱਖਣਾ, ਕਿੱਥੇ ਰੱਖਣਾ ਇਹਨੂੰ? ਹਲੇ ਹੋਰ ਲੈ ਕੇ ਆਉਣੇ ਆ। Hi guys, as you see, America so fun, so nice. ਤੁਸੀਂ ਨਾ ਚੈੱਕ ਕਰੋਗੇ ਮਾੜੀਆਂ ਜਿਹੀਆਂ, ਫੁੱਲ ਨਜ਼ਾਰੇ ਵਾਲਾ ਕੰਮ ਆ, ਕੋਈ ਚਿੰਤਾ ਹੀ ਨਹੀਂ ਯਾਰ। ਜਿੱਦਾਂ ਲੋਕੀ ਕਹਿੰਦੇ ਸਭ ਵਧੀਆ, ਸਭ ਸੱਚ। ਲੋਕਾਂ ਨੇ ਕਹਿਤਾ America ਨਜ਼ਾਰੇ, America ਨਜ਼ਾਰੇ। ਚੈੱਕ ਕਰੋ, ਦਿਖਾਉਂਦੇ ਹੌਲੀ ਹੌਲੀ ਹੋਰ। ਬੋਰਾ ਨੰਬਰ 2, ਓਹੋ ਨਜ਼ਾਰਾ ਨੰਬਰ 2। ਇਹ ਚੈੱਕ ਕਰੋ ਮਾੜਾ ਜਿਹਾ। ਕੋਈ ਚਿੰਤਾ ਨਹੀਂ ਕਰਨੀ ਗਾਇਜ਼, America ਨਜ਼ਾਰੇ ਆ। ਲੈ ਇਹ ਤਾਂ ਕੁਛ ਵੀ ਨੀਗਾ, ਨਜ਼ਾਰੇ ਵਾਲਾ ਕੰਮ ਆ ਯਾਰ America. ਤੁਸੀਂ ਕਿਹੜੀਆਂ ਗੱਲਾਂ ਕਰਦੇ ਆ? ਇਹ ਦੇਖੋ।
ਲਓ ਵੀ ਮਿੱਤਰੋ, ਆਂਟੀ ਦੀ ਸ਼ਿਫਟ ਹੋਈ ਖਤਮ, ਹੁਣ ਸ਼ਿਫਟ ਕਰ ਦਈਏ ਚੇਂਜ। ਓਕੇ, ਲਿਖਣਾ ਲੁਖਣਾ ਵੀ ਪੈਂਦਾ ਹੁਣ ਸ਼ਿਫਟ ਚੇਂਜ ਕਰਕੇ। ਤੁਹਾਨੂੰ ਕੀ ਦਿਖਾਉਣਾ ਯਾਰ, ਤੁਸੀਂ ਕੀ ਕਰਨਾ ਇਸ ਚੀਜ਼ ਬਾਰੇ ਪਤਾ ਕਰਕੇ। ਉਹ ਸ਼ਿਫਟ ਚੇਂਜ ਕਰ ਦਈਏ ਬਾਈ। ਲਓ ਵੀ ਮਿੱਤਰੋ, ਸ਼ਿਫਟ ਹੋ ਗਈ ਆ ਚੇਂਜ, ਤੇ ਇਹ ਚੇਂਜ ਹੁੰਦੀ ਆ ਜਿੰਨੇ ਕੋਇਨ ਅਤੇ ਪੈਸੇ ਹੋਏ ਇਹ ਸਾਰੇ ਗਿਣ ਕੇ 'ਚ ਫਿਲ ਕਰਨਾ। ਇਹ ਤੁਹਾਨੂੰ ਮੈਂ ਦੱਸ ਕੇ ਕੀ ਕਰਨਾ, ਇਹ ਸਾਲਾ ਮੈਨੂੰ ਵੀ ਨਹੀਂ ਆਇਆ Balle। ਓਕੇ, ਇਹਨੂੰ ਓਕੇ ਕਰ ਦੇਣਾ। ਸ਼ਿਫਟ ਆ ਗਈ ਬਾਹਰ, ਬਸ ਇੰਨਾ ਹੀ ਕੰਮ ਆ ਸ਼ਾਇਦ, ਕਿਉਂਕਿ ਇਹ ਤਾਂ ਸਾਲਾ ਹਾਲੇ ਮੈਨੂੰ ਵੀ ਨਹੀਂ ਆਇਆ। ਡਨ। ਓਕੇ, ਲਓ ਵੀ ਮਿੱਤਰੋ, ਆਪਣਾ ਬੜਾ ਹੀ ਸੌਖਾ ਕੰਮ ਆ, ਆਪਣਾ ਕੰਮ ਹੈਗਾ ਕਾਊਂਟਰ 'ਤੇ ਆ ਚੀਜ਼ਾਂ ਵੇਚਣ ਦਾ। ਤੁਹਾਨੂੰ ਮਗਰ ਜਾ ਕੇ ਦਿਖਾਉਂਦੇ ਆ ਇਹ ਚੀਜ਼ਾਂ ਬਣਦੀਆਂ ਕਿੱਦਾਂ ਆ। ਅਤੇ ਬੇਸਿਕਲੀ ਅਸੀਂ ਜਿੱਦਾਂ ਰਾਤ ਨੂੰ ਮੈਂ ਮਤਲਬ ਇੱਥੇ ਕਾਊਂਟਰ 'ਤੇ ਵੀ ਕਰਦਾ ਹੁੰਦਾ ਮਾੜਾ ਜਿਹਾ, ਅਤੇ ਕਿਚਨ 'ਚ ਵੀ ਮਾੜਾ, ਕਿਚਨ 'ਚ ਬਾਹਲਾ ਕੰਮ ਨਹੀਂ ਹੁੰਦਾ ਮੇਰਾ ਕੋਲ, ਥੋੜ੍ਹਾ ਮੋਟਾ ਕੰਮ ਹੁੰਦਾ ਕਾਊਂਟਰ ਦਾ। ਅਤੇ ਅਸੀਂ ਰਾਤ ਨੂੰ ਆਉਣਾ ਹੁੰਦਾ 24/7 ਆ ਸਟੋਰ, ਰਾਤ ਨੂੰ ਆਉਣਾ ਹੁੰਦਾ, ਰਾਤ ਨੂੰ ਰੈਡੀ ਰੂਡੀ ਕਰਕੇ ਜਿੰਨਾ ਮੂਹਰੇ ਟਿਕਦਾ ਹੁੰਦਾ ਇੱਥੇ ਟਿਕਾ ਦਈਦਾ ਆ। ਹੁਣ ਮਤਲਬ ਕਾਫੀ ਖਤਮ ਹੋ ਗਿਆ ਆ, ਅਤੇ ਬਾਕੀ ਪਿੱਛੇ ਰੈਡੀ ਕਰਨਾ ਹੁੰਦਾ ਆ। ਜਿੱਦਾਂ ਉਹ ਟਰੇਹਾਂ ਨਾ ਇਹ ਪੂਰੀਆਂ, ਜਦੋਂ ਉਹ ਟਰੇ ਪੂਰੀ ਭਰ ਕੇ ਅਤੇ ਫਿਰ ਜਦੋਂ ਸਵੇਰ ਦੇ 6 ਕੁ ਵੱਜਦੇ ਆ ਉਦੋਂ ਸਾਡਾ ਟਾਈਮ ਓਵਰ ਹੋ ਜਾਂਦਾ ਆ, ਫਿਰ ਉਦੋਂ ਅਸੀਂ ਚੱਲ ਜਾਂਦੇ। ਫਿਰ ਜਿਹੜਾ ਬੰਦਾ ਸਵੇਰੇ ਆਉਂਦਾ ਆ ਉਹਨੂੰ ਬਣਾਉਣ ਦੀ ਲੋੜ ਨਹੀਂ ਪੈਂਦੀ, ਉਹ ਸਾਰੇ ਵੇਚਦਾ ਹੀ ਆ। ਹੁਣ ਅਸੀਂ ਰਾਤ ਨੂੰ ਆਉਣਾ ਹੁੰਦਾ ਆ, ਅਸੀਂ ਬਣਾ ਕੇ ਰੱਖ ਜਾਣਾ ਹੁੰਦਾ ਆ। ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਬਣਦਾ ਆ ਸਾਰੇ Donuts. ਇਹ Donuts ਮੀਨਜ਼ ਇੰਡੀਆ ਦੇ ਵਿੱਚ Donuts I think ਹੈ ਨਹੀਂ ਗੇ, ਸ਼ਾਇਦ ਹੋਊਗੇ ਵੀ ਪਤਾ ਨਹੀਂ, ਪਰ ਮੈਂ ਤਾਂ ਕਦੀ ਨਹੀਂ ਦੇਖੇ। ਜਿੱਦਾਂ ਇਹ ਬਹੁਤ ਮਿੱਠੇ ਮਿੱਠੇ ਹੁੰਦੇ ਮਿਠਾਈਆਂ ਦੇ ਲਓ, ਤਰ੍ਹਾਂ ਤਰ੍ਹਾਂ ਦੇ ਆ, ਕਿੱਦਾਂ ਕਿੱਦਾਂ ਦੇ, ਆਹ ਦੇ ਆਹ ਦੇ, ਇੱਦਾਂ ਅਲੱਗ ਅਲੱਗ ਸਾਰੇ ਬਣਾਉਣੇ ਹੁੰਦੇ, ਪੂਰੀ ਰਾਤ ਲੱਗ ਜਾਂਦੀ ਆ। ਪਹਿਲੇ ਦਿਨ ਮੈਨੂੰ ਲੱਗਾ ਸੀ ਵੀ ਘੰਟੇ ਦਾ ਕੰਮ ਆ, ਬਟ ਨਹੀਂ, ਪੂਰੀ ਰਾਤ ਲੱਗ ਜਾਂਦੀ ਇਹਨੂੰ। ਤੁਹਾਨੂੰ ਦਿਖਾਉਂਦੇ ਆ ਵੀ ਇਹ ਬਣਦੇ ਕਿੱਦਾਂ। ਇਹ ਸਾਰੇ ਬਹੁਤ ਮਿੱਠੇ ਹੁੰਦੇ ਆ, ਬਹੁਤ ਜ਼ਿਆਦਾ। ਇੱਦਾਂ ਕਿ ਬਹੁਤ ਮਿੱਠੇ ਹੁੰਦੇ ਆ ਵੀ ਤੁਸੀਂ ਆਪਣੀ ਬੀਬੀ ਨੂੰ ਨਾ ਹੀ ਖਿਲਾਓ, ਜਿਹੜੇ ਵੀ ਜਿੱਦਾਂ ਸ਼ੂਗਰ ਦੇ ਮਰੀਜ਼ ਹੈ, ਖਿਲਾਤਾ ਸ਼ੂਗਰ ਹਾਈ ਹੋ ਸਕਦਾ ਆ, ਅਤੇ ਕਿਸੇ ਵੇਲੇ ਕੀ ਕਹਿੰਦੇ ਵਾਪਿਆ ਦੁਰਘਟਨਾ ਵਾਪਰ ਸਕਦੀ ਹੈ। ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਬਣਦੇ ਆ ਸਾਰਾ ਸਿਸਟਮ ਮਗਰ ਅੱਜ ਕੱਲ੍ਹ ਸਾਰਾ ਇਹਦਾ ਉਹਦੇ ਰੈਡੀ ਹੋ ਰਿਹਾ ਥੋੜ੍ਹਾ ਜਿਹਾ ਆਹ ਕੋਈ ਨਹੀਂ, ਤੁਹਾਨੂੰ ਦਿਖਾਉਂਦੇ ਆ।
ਲਓ ਵੀ। ਬਣੀ ਕਿ ਨਹੀਂ ਗੱਲਬਾਤ? ਥੋੜ੍ਹਾ ਜਿਹਾ ਪ੍ਰੋਫੈਸ਼ਨਲ ਲੁੱਕ ਲਈ ਥੋੜ੍ਹੀ ਵਿਪ ਕਰੀਮ। ਜਲੂਸ ਹੀ ਨਿਕਲ ਗਿਆ। ਕੰਮ ਬਸ ਹੋਣ ਲੱਗੇ, ਜਲੂਸ ਮੁੱਕ ਹੀ ਗਈ। And then this. ਕਰੋ ਚੈੱਕ। ਨਹੀਂ ਸਿਰਾ ਉਹ ਥੋੜਾ ਜਲੂਸ ਨਿਕਲ ਗਿਆ, ਚੱਲ ਵੀ ਪਰ ਦੱਸੋ ਨਹੀਂ ਗੱਲਬਾਤ ਜੇ ਕਰੀਮ ਨਾ ਮੁੱਕਦੀ। ਇਹ ਤੋਂ ਬਿਨਾਂ ਤਾਂ ਨਾ, ਕੌਫੀ ਤੋਂ ਬਿਨਾਂ ਤਾਂ ਅੱਜ 2 ਵੱਜਦੇ ਆ, ਕਿੰਨੇ ਵਜੇ? 2 ਵਜੇ ਰਾਤ ਦੇ। ਜਦੋਂ 2 ਵਜੇ ਇੰਨੀ ਨੀਂਦ ਆਉਂਦੀ ਆ ਨਾ ਫਿਰ ਸਿਰਾ। ਮੈਂ ਆਹ ਵਾਲੀ ਯੂਨੀਫਾਰਮ 'ਚ ਖਰਾ ਹੀ ਬੜਾ ਲੱਗਦਾ ਹਨਾ। ਜਿਹੜੇ ਮੇਰੇ ਭਰਾ ਕਹਿੰਦੇ ਸੀਗੇ America ਨਜ਼ਾਰੇ ਆ, America ਨਜ਼ਾਰੇ ਆ, ਬਾਬੇ ਪੂਰੇ ਨਜ਼ਾਰੇ ਆ। ਜ਼ਿਆਦਾ ਨਹੀਂ, ਬਸ ਸਾਰੀ ਕੁ ਰਾਤ ਹੀ ਕੰਮ ਕਰਨਾ ਪੈਂਦਾ, ਸਾਰੀ ਕੁ ਰਾਤ ਹੀ। ਤੇ ਕੰਮ ਵੀ ਇਹਦੇ ਸਹਾਰੇ, ਇਹਦੇ ਸਹਾਰੇ ਹੁੰਦਾ, ਇਹ ਤੋਂ ਬਿਨਾਂ ਤਾਂ ਕੰਮ ਵੀ ਨਹੀਂ ਹੁੰਦਾ।
ਆਜੋ ਆਜੋ, ਜਿੰਨਾ ਮੇਰਾ ਵੀਰ ਮਿੱਤਰ ਆ ਨਾ, ਜਿਹੜੇ ਮੈਨੂੰ ਕਹਿੰਦੇ ਆ ਭਰਾ ਤੇਰੇ ਨਜ਼ਾਰੇ ਆ, ਆਓ ਮੇਰਾ ਵੀਰ, ਇਕੱਠੇ ਨਜ਼ਾਰੇ ਕਰਾਂਗੇ, ਸਾਰੀ ਰਾਤ ਇਕੱਠੇ ਨਜ਼ਾਰੇ ਕਰਾਂਗੇ, ਭਰਾ ਭਰੂ ਰਲ ਕੇ ਜਿੰਨੇ ਵੀ ਆ ਮੇਰੇ, ਆਓ ਆਓ। ਲਓ ਵੀ ਕੰਮ ਤਾਂ ਆਪਣਾ ਜੀ ਇੱਦਾਂ ਪਤਾ ਲੱਗਦਾ, ਫਿਰਦਾ ਫੁਰਦਾ ਰਹਿੰਦਾ ਹੁੰਦਾ ਮੈਂ। ਡਰਿੰਕ ਲੈ ਲਈ ਮੈਂ ਕਿਹਾ ਐਨਰਜੀ ਵਾਲੀ, ਰਾਤ ਸਾਰੀ ਕੰਮ ਵੀ ਕਰਨਾ ਫੇਰ। ਲੱਭਦੇ ਕੋਈ ਚੱਕ ਨਹੀਂ ਜੀ ਐਨਰਜੀ ਡਰਿੰਕ। ਤੁਹਾਨੂੰ ਸੱਚ ਕਿੱਥੇ ਇੱਕ ਗੱਲ ਦਿਖਾਉਣਾ ਘੈਂਟ ਜੀ, ਤੁਹਾਨੂੰ ਚੀਜ਼ ਦਿਖਾਉਣਾ ਕਿਸੇ ਦਾ ਜੀ। ਜਦੋਂ ਨਾ ਆਪ ਜਾ ਕੇ ਦੇਸੀ ਆਉਂਦਾ ਕੋਈ ਬੰਦਾ ਕਹਿੰਦਾ ਹੈ ਮੌਨਸਟਰ ਦੇ ਦੇਖੋ ਇੱਕ ਦੋ ਨਹੀਂ ਇਹ ਤਾਂ ਸੇਮ ਆ, ਆਹ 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 ਸਾਰੇ ਮੌਨਸਟਰ ਦੇ ਫਲੇਵਰ ਹੀ ਆ। ਮੈਂ ਪੀਣਾ ਹੀ ਸੱਚ ਮੌਨਸਟਰ ਕਹਿ ਤਾ, ਉਹ ਮਾਊਂਟੇਨ ਡਿਊ ਸੀ, ਮੌਨਸਟਰ ਆ ਦੇ ਲੈਣੀ ਮੌਨਸਟਰ। ਹੁਣ ਬੰਦਾ ਕਿਹੜਾ ਲਵੇ, ਇੰਨੇ ਫਲੇਵਰ ਆ, ਉੱਦਾਂ ਪਾਗਲ ਹੋ ਜਾਂਦਾ ਆ। ਇੰਡੀਆ 'ਚ ਆਹ ਹੀ ਪੀਤੀ ਆ ਤੇ ਆਹ ਪੀਤੀ ਆ, ਆਹ ਤਾਂ ਦੇਖਿਆ Balle, ਇਹ ਤਾਂ ਫੇਰ ਵੀ ਠੀਕ ਆ, ਇਹ ਉਹ ਦੇ ਉਹ ਸਾਰੀਆਂ ਹੋਰ ਆ, ਬੰਦਾ ਪਾਗਲ ਹੋ ਜਾਂਦਾ। ਲੈਣ ਮੌਨਸਟਰ ਆਇਆ। ਹੁਣ ਮੈਂ ਇਹ ਸੋਚੀ ਜਾਂਦਾ ਆ, $5 ਲਾਉਣੇ ਤਾਂ ਹੈਗੇ, ਕਿਹੜਾ ਫਲੇਵਰ ਲਿਆ ਜਾਵੇ। ਆਹ ਪੀਣ ਨੂੰ ਜੀ ਕਰਦਾ, ਪਰ ਇਹ ਤਾਂ ਇੰਡੀਆ ਵੀ ਪੀ ਲਈਦਾ ਸੀਗਾ। ਹੁਣ ਮੈਂ ਇਹ ਸੋਚਦਾ ਜੇ ਕੋਈ ਇੱਦਾਂ ਦਾ ਲਿਆ ਗਿਆ ਜਿਹੜਾ ਸਵਾਦ ਨਾ ਹੋਇਆ, ਪੈਸੇ ਖਰਾਬ ਜਾਏਂਗੇ ਆਪਣੇ। ਇਹ ਤਾਂ ਪੀਣੀਆਂ ਨਹੀਂ, ਇਹ ਤਾਂ ਬਕਵਾਸ ਆ। ਆਹ ਤੇ ਆਹ ਟਰਾਈ ਕਰਦੇ ਆ ਤੇਰਾ, ਆਹ ਕਰਦੇ try. Yes, this one good, very good.
Hey there.
Hello.
<laughs> That for you?
Uh-huh.
3.59.
There we go.
All right, out of 5. 141.
Thank you. Have a great night.
Have a good one.
ਬਹੁਤ ਤੰਗ ਹੁੰਦਾ ਪਹਿਲਾਂ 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 ਸੋਚਦਾ ਕੀ ਲੈ ਲਈਏ, ਕੀ ਲੈ ਲਈਏ, ਦੇਖਣ ਨੂੰ ਕਿੰਨਾ ਸਵਾਦ ਲੱਗਦਾ, ਪਰ ਹੈ ਨਹੀਂ। ਇਹਦਾ ਟੇਸਟ ਇੱਦਾਂ ਦਾ ਆ ਜਿੱਦਾਂ ਕੌਫੀ ਵਿੱਚ ਪਾਣੀ ਰਲਾਇਆ ਹੁੰਦਾ, ਬਾਹਲੀ ਹੋਰ ਤਰ੍ਹਾਂ ਦੀ ਆ। ਚੱਲ ਕੋਈ ਨਹੀਂ, ਬਸ ਇਹਦੇ ਹੌਸਲੇ 'ਤੇ ਪੀਣ ਲੱਗ ਜਾਣਾ, ਬਸ ਇਹਦੇ ਹੌਸਲੇ 'ਤੇ। ਸੋ ਮਿੱਤਰੋ, ਸਵਾਦ ਨਾ ਹੋਣ ਕਰਕੇ ਇਹਦੇ ਵਿੱਚ ਮੈਂ ਖੰਡ ਵੀ ਰਲਾਈ, ਚਾਕਲੇਟ ਵੀ ਰਲਾਈ, ਦੁੱਧ ਵੀ ਪਾ ਕੇ ਦੇਖ ਲਿਆ, ਪਰ ਜਿੰਨਾ ਗੰਦਾ ਇਹਦਾ ਸਵਾਦ ਸੀ ਨਾ, ਹੋਰ ਗੰਦਾ ਹੋ ਗਿਆ। ਸੋ ਜਿੱਦਾਂ ਕਿ ਤੁਹਾਨੂੰ ਮੈਂ ਥੋੜ੍ਹਾ ਥੋੜ੍ਹਾ ਟਾਈਮ ਪਹਿਲਾਂ ਦੱਸਿਆ ਸੀ ਤਾਂ ਪੈਸੇ ਬੰਦੇ ਖਰਾਬ ਕਰ ਆਹ ਫੜੀ। ਬਾਕੀ ਇਹਨਾਂ ਚੀਜ਼ਾਂ ਦੀ ਧੁੱਕੇ ਆਪਾਂ ਪੂਰੀ ਦੇ ਕੇ ਰੱਖੀ ਆ। ਜਿਹੜਾ ਪਹਿਲਾਂ ਲੈ ਕੇ ਆਂਦਾ ਸੀ ਉਹ ਤਾਂ ਸਵਾਦ ਨਹੀਂ ਸੀਗਾ, ਆਹ ਦੇਖਦੇ ਹਾਂ ਕਿੰਨਾ ਕੁ ਸਵਾਦ ਆ। ਪ੍ਰੋਟੀਨ ਬਹੁਤ ਯਾਰ, ਇੰਡੀਆ ਦਾ ਹੈ ਨਹੀਂ ਹੁੰਦਾ, ਬਾਕੀ ਪਤਾ ਨਹੀਂ ਕੀ ਪਤਾ ਉੱਦਾਂ ਹੀ ਲਿਖਿਆ ਹੋਵੇ ਵੇਚਣ ਨੂੰ। ਕਰ ਦਈਏ ਸ਼ੁਰੂ ਕੰਮ ਹੁਣ ਆਪਾਂ। ਆਹ ਸਵਾਦ ਉਹ ਪੁਰਾਣਾ ਤਾਂ ਬੇਕਾਰ ਹੀ ਸੀ, ਆ ਸਵਾਦ ਆ ਐਨਰਜੀ। ਲਓ ਵੀ ਮਿੱਤਰੋ, ਹੋ ਗਿਆ ਮੇਰੀ ਡਿਊਟੀ ਦਾ ਟਾਈਮ। ਉਦੋਂ ਦਾ ਬਾਹਰ ਹੀ ਘੁੰਮੀ ਜਾਂਦਾ ਸੀ, ਕਦੀ ਕੁਛ ਕਰਦਾ ਸੀ, ਕਦੀ ਕੁਛ ਕਰਦਾ ਸੀਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਮੈਂ ਕਿੱਦਾਂ ਟਿਕਾਉਣਾ ਹੁੰਦਾ Donuts ਟਰੇਆਂ ਦੇ ਵਿੱਚ। ਤੇ ਮੈਂ ਵੀਡੀਓ ਨੂੰ ਫਾਸਟ ਬਣਾਉਂਗਾ ਥੋੜ੍ਹਾ ਜਿਹਾ ਟਾਈਮ ਲੈਪਸ ਲਾ ਕੇ। ਤੇ ਜਿਹੜੇ ਬੰਦੇ ਨਹੀਂ ਦੇਖਣਾ ਚਾਹੁੰਦੇ ਉਹ ਸਕਿੱਪ ਕਰ ਦਿਓ, ਜ਼ਰੂਰੀ ਨਹੀਂ ਗਾ ਵੀ ਦੇਖੋ ਹੀ ਦੇਖੋ। ਤੇ ਜਿਹੜੇ ਨਹੀਂ ਦੇਖਣਾ ਚਾਹੁੰਦੇ ਸਕਿੱਪ ਕਰ ਦਿਓ। ਹੁਣ ਮੈਂ ਤੁਹਾਨੂੰ ਦਿਖਾਉਣਾ ਵੀ America ਦੇ ਨਜ਼ਾਰੇ।
ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਕੂੜਾ ਡੰਪ ਕਰਨ। ਦੇਖ ਲਓ ਨਜ਼ਾਰੇ। Vlog ਦੇ ਚੱਕਰਾਂ 'ਚ ਆਤਾ ਹੀ ਕਰਾਰਾ। ਆ ਦੇ ਇਹਨੂੰ ਮੈਂ ਡੰਪ ਕਰਦਾ ਧਿਆਨ। ਲੋ, ਇਹਨੂੰ ਕਰਦਾ ਡੰਪ। ਫੋਨ ਰੱਖਣ ਨੂੰ ਥਾਂ ਨਹੀਂ ਸੀ, ਇਹਨੂੰ ਉੱਪਰ ਰੱਖ ਲਿਆ ਥੱਲੇ। ਚੱਲ ਰੋਟੀਆਂ ਰੋਟੀਆਂ ਲਾਉਣ ਦੀ ਕੋਈ ਚਿੰਤਾ ਨਹੀਂ ਹੁੰਦੀ ਮੈਨੂੰ, ਪਰ ਇੱਕ ਹੋਰ ਗੱਲ ਤੁਹਾਨੂੰ ਦੱਸਦਾ, ਮੇਰਾ ਇੰਨਾ ਬੁਰਾ ਹਾਲ ਆ ਨਾ ਰਾਤ ਨੂੰ ਇੱਦਾਂ ਹੁਣ।
ਪਤਾ ਨਹੀਂ ਕੀ ਲੇਜ਼ੀਪੁਣਾ ਜਿਹਾ ਆ ਜਾਂ ਕੀ ਆ, 3 ਦਿਨ ਹੋ ਗਏ ਮੈਨੂੰ, ਮੈਂ ਇੱਦਾਂ ਹੀ ਕਰਨ ਡਿਆ ਆ। ਜਿੱਦਾਂ ਤੜਕੇ 2 ਵਜੇ ਨਾ ਇੰਨੀ ਭੁੱਖ ਲੱਗਣ ਦੀ ਹੁੰਦੀ ਨਾ, ਇੰਨਾ ਜ਼ਿਆਦਾ। ਇੱਥੇ ਸਾਰੇ Donuts ਤੁਹਾਨੂੰ ਦਿਖਾਏ, ਉਹ ਸਾਰੇ ਮਿੱਠੇ ਆ। ਉਹਦੀ ਇੱਕ ਬਾਈਟ ਲੈ ਲਓ ਨਾ, ਇੱਦਾਂ ਹੋਣ ਲੱਗ ਪੈਂਦਾ, ਮਨ ਹੋਰ ਤਰ੍ਹਾਂ ਹੋਣ ਲੱਗ ਪੈਂਦਾ ਉਹਦੇ ਨਾਲ, ਅਤੇ ਉਹ ਤਾਂ ਖਾ ਹੀ ਨਹੀਂ ਹੁੰਦੇ, ਠੀਕ ਆ। ਫਿਰ 2 ਵਜੇ ਇੰਨਾ ਢਿੱਡ 'ਚ ਗੁੜੂ ਗੁੜੂ ਹੁੰਦੀ, ਮੈਂ ਪਾਣੀ ਪੀ ਪੀ ਸਾਰਦਾ ਹੁੰਦਾ ਆ, ਪਾਣੀ ਨਾਲ ਵੀ ਆਸਰਾ ਜਿਹਾ ਹੋ ਜਾਵੇ। ਇੰਨਾ ਸਰੀਰ 3 ਦਿਨਾਂ ਦਾ ਇੰਨਾ ਬੁਰਾ ਹਾਲ ਆ ਨਾ ਮੇਰਾ। ਘਰੇ ਜਾਂਦਾ ਆ ਮੈਂ, ਜਾਂਦਾ ਰੋਟੀ ਨਹੀਂ ਖਾਂਦਾ, ਜਾਂਦਾ ਹੀ ਬਸ ਬੈੱਡ 'ਤੇ ਡਿੱਗ ਜਾਂਦਾ, ਸੌਂ ਜਾਂਦਾ। ਫਿਰ ਮੈਂ ਉੱਠਦਾ ਦੁਪਹਿਰੇ 3 ਵਜੇ, ਯਾਨੀ ਕਿ 12 ਘੰਟਿਆਂ ਬਾਅਦ 'ਚ ਰੋਟੀ ਖਾਂਦਾ ਮੈਂ, ਦੇਖ ਲਓ ਇੰਨਾ ਕੁ ਬੁਰਾ ਹਾਲ ਆ। ਹਾਲੇ ਮੇਰੇ ਪੇਰੈਂਟਸ ਮੇਰੇ ਨਾਲ ਆ, ਆਪ ਨਹੀਂ ਪਕਾਉਣੀਆਂ ਪੈਂਦੀਆਂ। ਜਿਹੜੇ ਤਾਂ ਮੇਰੇ ਵੀਰ ਆਪ ਆਉਂਦੇ ਆ ਨਾ, ਉਹ ਆਪਣਾ ਹਿਸਾਬ ਲਾ ਲਓ। ਇਹ America ਨਹੀਂ ਵਾਲੀ, America ਨਹੀਂ, ਇਹਦੇ ਕੱਪੜੇ ਦੇਖ ਲਓ, ਹਾਲਤ ਦੇਖ ਲਓ, ਬੁਰਾ ਹਾਲ ਹੋ ਗਿਆ ਆ। ਆਹੋ, ਜਿਹਨਾਂ ਨੂੰ ਅੱਗ ਲੱਗੀ ਆ ਨਾ, ਤੂੰ America ਨਜ਼ਾਰੇ ਲੈਂਦਾ, ਨਜ਼ਾਰੇ ਨਜ਼ੂਲੇ ਕੋਈ ਨਹੀਂ, ਹਲੇ ਘਰ ਦੇ ਨਾਲ ਆ, ਤਾਂ ਵੀ ਦੇਖ ਲਓ ਰੋਟੀ ਨਹੀਂ ਖਾ ਹੋਣ ਦੀ। ਮੇਰੇ ਡੈਡੀ ਮੈਨੂੰ ਗਾਲਾਂ ਕੱਢਦਾ ਸੀ ਕੱਲ੍ਹ ਵੀ, ਕਹਿੰਦਾ ਰੋਟੀ ਖਾ ਕੇ ਪਿਆ ਕਰ। ਮੈਂ ਤਾਂ ਕੱਲ੍ਹ ਵੀ ਇੱਦਾਂ ਹੀ ਕਹਿ ਤਾ, ਮੈਂ ਕਿਹਾ ਡੈਡੀ ਆਇਆ ਮਾੜਾ ਚੇਂਜ ਕਰਕੇ, ਚੇਂਜ ਵੀ ਨਹੀਂ ਕੀਤੇ, ਇੱਦਾਂ ਹੀ ਚੱਲ ਗੱਦੇ 'ਤੇ ਚੱਕ ਨੀਂਦ ਰੋਟੀ। ਇੰਨਾ ਕੁ ਬੁਰਾ ਹਾਲ ਹੋ ਜਾਂਦਾ ਆ। ਅਤੇ ਅੱਜ ਲਈ ਬਸ ਇੰਨਾ ਹੀ। Hope you guys enjoy the vlog. ਅਤੇ Vlog ਮੈਂ ਬਣਾਉਣਾ ਨਹੀਂ ਸੀਗਾ, ਜਿਹੜੇ ਮੇਰੇ ਯਾਰਾਂ ਨੂੰ ਵਹਿਮ ਸੀਗਾ ਨਾ ਵੀ ਤੂੰ ਨਜ਼ਾਰੇ ਲੈਂਦਾ, ਉਹਨਾਂ ਲਈ ਮੈਂ ਬਣਾਇਆ। ਮੈਂ ਕਿਹਾ ਚੱਲ ਬਣਾਈਏ, ਕਿਉਂਕਿ ਉੱਤੋਂ ਮੈਂ ਥੋੜ੍ਹੇ ਦਿਨ ਹੀ ਰਾਤ ਦੀ ਸ਼ਿਫਟ ਲਾਉਣੀ ਸੀਗੀ, ਉੱਦਾਂ ਤਾਂ ਦਿਨ ਦਾ ਕਰਦਾ। ਸੋ ਮੈਨੂੰ ਲੱਗਾ ਵੀ ਅੱਜ ਮੇਰਾ ਲਾਸਟ ਦਿਨ ਆ, ਫਿਰ ਮੈਂ ਕਿਹਾ ਚੱਲ ਕਿਉਂ Vlog ਬਣਾਇਆ ਜਾਵੇ, ਯਾਰਾਂ ਨੂੰ ਦੱਸਿਆ ਜਾਵੇ ਮੈਂ ਕਿੰਨੇ ਕੁ ਨਜ਼ਾਰੇ ਲੈਂਦਾ ਬਾਹਰ। ਅਤੇ ਇਗਨੋਰ ਤਾਂ ਨਾ ਹੀ ਕਰੋ ਕੱਪੜੇ, ਦੇਖੋ ਇਹ ਹਾਲ ਹੁੰਦਾ America. ਚੈੱਕ ਕਰੋ, ਬੂਟ ਬਾਟ ਸਾਰਾ ਕੁਛ ਲਿਬੜਿਆ ਪਿਆ ਆ। ਅਤੇ ਹੁਣ ਡਨ, ਭੁੱਖ ਬਹੁਤ ਜ਼ਿਆਦਾ ਲੱਗਣ ਦੀ। ਅੱਜ ਆਪਾਂ ਪੂਰੀ ਕੋਸ਼ਿਸ਼ ਕਰਨੀ ਘਰ ਜਾ ਕੇ ਸੌਣਾ ਨੀਗਾ। ਬਾਕੀ Vlog ਤਾਂ ਮੈਂ ਹੋਰ ਵੀ ਬਣਾਉਣਾ ਸੀਗਾ, ਚੱਕਰ ਪਤਾ ਨਹੀਂ ਕੀ ਮੇਰਾ ਫੋਨ ਡੈਡ ਆ, 10% ਆ। ਹੁਣ ਵੀ ਮੈਂ ਤਾਂ ਉਦੋਂ ਤਾਂ ਆਇਆ, ਮੈਂ ਕਿਹਾ ਨਿਬੇੜ ਦਈਏ, ਫੋਨ ਨਾ ਬੰਦ ਹੋ ਜਾਵੇ। ਘਰ ਚਲ ਗਿਆ ਨਾ ਫਿਰ ਕੱਲ੍ਹ ਨੂੰ ਫੋਨ ਮਰ ਜਾਣਾ ਮੇਰਾ Vlog ਦਾ। ਅਤੇ ਆਹ ਉਹ ਸ਼ੋਪ ਜਿੱਥੇ ਮੈਂ ਦਿਨੇ ਕਰਦਾ ਹੁੰਦਾ, ਅਤੇ ਆਹ ਬਾਰ ਆ, ਇੱਥੇ ਮੈਂ ਕਰ ਨਹੀਂ ਸਕਦਾ। ਸੋ Vlog ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ I think ਮੈਂ ਥੋੜ੍ਹੇ ਜਿਹੇ ਦਿਨਾਂ ਤੱਕ ਕਿਤੇ ਘੁੰਮਣ ਜਾਣਾ ਆ, ਅਤੇ ਜੇ ਉਹਦਾ Vlog ਤੁਸੀਂ ਦੇਖਣਾ ਚਾਹੁੰਦੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਵਾਲੀ ਸ਼ਿਫਟ ਦਾ ਵੀ ਦੇਖਣਾ ਚਾਹੁੰਦੇ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। Hope you guys enjoy, stay tuned, ਮਿਲਦੇ ਹਾਂ ਨੈਕਸਟ Vlog ਵਿੱਚ, ਬਾਏ ਬਾਏ। ਸੱਚ ਬਾਕੀ ਜਿਹੜੇ ਮੇਰੇ ਵੀਰਾਂ ਨੇ ਹੈ ਨਾ, ਮੇਰੇ ਵੀਰਾਂ ਭਰਾਵਾਂ ਮਿੱਤਰਾਂ ਨੇ America ਆਉਣਾ ਹੈ, ਕੋਈ ਚੱਕਰ ਨਹੀਂ, ਜ਼ਰੂਰ ਆਓ, ਜ਼ਰੂਰ ਆਓ ਜੀ, ਸਦਕੇ ਇਕੱਠੇ ਨਜ਼ਾਰੇ ਲਵਾਂਗੇ। ਬਾਕੀ ਜਦੋਂ ਮੈਂ Vlog ਸਟਾਰਟ ਕੀਤਾ ਸੀ ਉਦੋਂ ਮੇਰੇ ਕੀ ਹਾਲਾਤ ਸੀ, ਅਤੇ ਜਦੋਂ ਮੈਂ Vlog ਐਂਡ ਕਰਨ ਲੱਗਾ ਉਦੋਂ ਦੇਖੋ ਮੇਰੇ ਕੀ ਹਾਲਾਤ ਆ। ਇੰਨਾ ਬੁਰਾ ਹਾਲ ਆ, ਇੰਨੀ ਕੁ ਜ਼ਿਆਦਾ ਨੀਂਦ ਆਉਣ ਦੀ ਆ। ਨੀਂਦ ਤਾਂ ਫੇਰ ਵੀ ਠੀਕ ਆ, ਲੱਤਾਂ ਹੈ ਪੱਟ।
ਦੀ ਬੱਸ ਹੋ ਜਾਂਦੀ ਆ, ਉੱਤੋਂ ਸਾਰੀ ਰਾਤ ਕੰਮ ਕਰਨਾ ਹੁੰਦਾ। ਮੈਂ ਤਾਂ ਘੱਟ ਹੀ ਕਰਦਾ ਹੁੰਦਾ ਆ, ਡੈਡ ਹੁਣੀ ਜ਼ਿਆਦਾ ਟਾਈਮ ਖੜਾ ਰਹਿੰਦੇ, ਡੈਡ ਹੁਣਾਂ ਤੋਂ ਤਾਂ ਬਹਿ ਵੀ ਨਹੀਂ ਹੁੰਦਾ। ਮੈਂ ਤਾਂ ਬੈਠਾ ਰਹਿੰਦਾ ਹੁੰਦਾ ਜਾਂ ਬਾਹਰ ਗੇੜੇ ਗੂੜੇ ਦਿੰਦਾ ਰਹਿੰਦਾ, ਪਰ ਮੈਂ ਬੈਠਾ ਹੀ ਰਹਿੰਦਾ, ਗੇੜੇ ਦਿੰਦਾ ਰਹਿੰਦਾ, ਲੱਤਾਂ ਜਦੋਂ ਬੱਸ ਕਰਾਈ ਦਿੰਦਾ। ਤੇ hope you enjoy the video. ਤੇ ਹੋਰ ਇੱਦਾਂ ਦੇ ਘੈਂਟ ਘੈਂਟ ਨਜ਼ਾਰੇ ਵਾਲੇ Vlog ਦੇਖਣ ਲਈ ਚੈਨਲ ਕਰੋ ਸਬਸਕ੍ਰਾਈਬ। ਮਿਲਦੇ ਆ next vlog. Till then, bye bye, stay tuned, bye.